ਦੇ ਦਰਸ਼ਕਾਂ ਦਾ ਸਵਾਗਤ, ਮੈਂ ਹਾਂ ਨੇਹਾ। ਇਸ ਵਕਤ ਦੀ ਵੱਡੀ ਖਬਰ, ਭਾਖੜਾ ਡੈਮ ਦਾ ਪੱਧਰ ਹੋ ਰਿਹਾ ਹੈ ਉੱਚਾ, ਸਤਲੁਜ ਦਰਿਆ ਦੇ ਨਜ਼ਦੀਕੀ ਬਸਤੀਆਂ ਨੂੰ ਕੀਤਾ ਗਿਆ ਖਾਲੀ। ਦੇਖਦੇ ਹੀ ਦੇਖਦੇ ਲੋਕਾਂ ਵਿੱਚ ਬਣ ਗਿਆ ਡਰ ਦਾ ਮਾਹੌਲ। ਦੂਜੇ ਪਾਸੇ ਨੰਗਲ ਦੇ ਨਜ਼ਦੀਕੀ ਪਿੰਡ ਪਏ ਖਤਰੇ ਵਿੱਚ, ਹੋ ਰਹੇ ਨੇ ਪਿੰਡਾਂ ਦੇ ਪਿੰਡ ਖਾਲੀ। ਵਧਣ ਦੇ ਕਾਰਨ ਜਿੱਥੇ ਡੇਂਜਰ ਲੈਵਲ ਸਿਰਫ 2 ਫੁੱਟ ਤੋਂ ਵੀ ਘੱਟ ਦੂਰੀ ਤੇ ਰਹਿ ਗਿਆ ਅਤੇ ਸਤਲੁਜ ਦਰਿਆ ਦੇ ਵਿੱਚੋਂ ਆ ਰਿਹਾ ਪਾਣੀ ਦਰਿਆ ਦੇ ਬਾਹਰ ਹੋਣਾ ਸ਼ੁਰੂ ਹੋ ਗਿਆ। ਦੇਖਦੇ ਹੀ ਦੇਖਦੇ ਜਦੋਂ ਦਰਿਆ ਦਾ ਪਾਣੀ ਸੜਕ ਤੱਕ ਪਹੁੰਚਣਾ ਸ਼ੁਰੂ ਹੋ ਗਿਆ ਤਾਂ ਪਿੰਡਾਂ ਦੇ ਲੋਕਾਂ ਨੂੰ ਡਰ ਦਾ ਮਾਹੌਲ ਪੈਦਾ ਹੋਣਾ ਸ਼ੁਰੂ ਹੋ ਗਿਆ। ਇਸ ਦੇ ਨਾਲ ਹੀ ਸੜਕਾਂ ਤੇ ਪਾਣੀ ਆਉਣ ਤੋਂ ਬਾਅਦ ਹੁਣ ਪਾਣੀ ਫਿਰਨੀ ਦੇ ਵਿੱਚ ਘੁੰਮਣਾ ਸ਼ੁਰੂ ਹੋ ਗਿਆ ਸੀ, ਜਿਸ ਤੋਂ ਬਾਅਦ ਦੇਖਦੇ ਹੀ ਦੇਖਦੇ ਹੁਣ ਪਿੰਡਾਂ ਦੀਆਂ ਫਿਰਨੀਆਂ ਵਿੱਚ ਅਤੇ ਲੋਕਾਂ ਦੇ ਘਰਾਂ ਵਿੱਚ 4 ਤੋਂ 5 ਫੁੱਟ ਪਾਣੀ ਬਣਨਾ ਸ਼ੁਰੂ ਹੋ ਚੁੱਕਿਆ ਹੈ। ਦੂਜੇ ਪਾਸੇ ਨੰਗਲ ਦੇ ਨਜ਼ਦੀਕੀ
ਜੀ, ਮੈਂ ਅਨੰਦਪੁਰ ਸਾਹਿਬ ਐਡਵੋਕੇਟ ਹਾਂ ਤੇ ਗੱਜਪੁਰ ਪਿੰਡ ਹੈ ਜੀ ਮੇਰਾ। 1988 ਚ ਅਸੀਂ 88 ਦੇ ਕਿੱਸੇ ਸੁਣਦੇ ਹਾਂ ਆਪਣੇ ਬਜ਼ੁਰਗਾਂ ਕੋਲੋਂ ਤੇ ਉਸ ਤੋਂ ਬਾਅਦ 2019 ਚ ਵੀ ਇਹੀ ਹਾਲਾਤ ਸੀਗੇ, ਹੜ੍ਹ ਬਹੁਤ ਆਇਆ ਸੀਗਾ। ਉਸ ਤੋਂ ਪਹਿਲਾਂ ਵੀ 2011-12 ਚ ਇਸੇ ਤਰ੍ਹਾਂ ਹੜ੍ਹ ਆਏ। ਅਸੀਂ 1988 ਤੋਂ ਸਾਡੇ ਬਜ਼ੁਰਗ ਜੋ ਦੱਸਦੇ ਆ ਤੇ ਅਸੀਂ ਵੀ ਜੋ ਕਰ ਰਹੇ ਹਾਂ ਕਿ ਚੈਨਲਾਈਜ਼ ਕਰਨ ਦਾ ਇਸ ਦਰਿਆ ਨੂੰ ਅਸੀਂ ਹਮੇਸ਼ਾ ਮੁੱਦਾ ਉਠਾਉਂਦੇ ਹਾਂ, ਪਰ ਸਰਕਾਰਾਂ ਕੁੰਭਕਰਨੀ ਨੀਂਦ ਸੁੱਤੀਆਂ ਹੋਈਆਂ ਨੇ। ਕਦੇ ਵੀ ਉਹ ਕਿਸੇ ਤਰ੍ਹਾਂ ਦਾ ਪ੍ਰੋਜੈਕਟ ਨਹੀਂ ਲਿਆਂਦੀਆਂ ਕਿ ਕਿਸੇ ਢੰਗ ਨਾਲ, ਕਿਸੇ ਤਰੀਕੇ ਨਾਲ ਦਰਿਆ ਨੂੰ ਚੈਨਲਾਈਜ਼ ਕੀਤਾ ਜਾਵੇ। ਹੁਣ ਤੁਸੀਂ ਦੇਖਿਆ ਕਿਵੇਂ ਪੂਰਾ ਪਿੰਡ ਸਾਰੇ ਖੇਤ ਖਲਿਆਣ ਜਿਹੜੇ ਸਾਡੇ ਹੈ, ਪਾਣੀ ਪਾਣੀ ਹੋ ਚੁੱਕੇ ਹੈ। ਸਾਡੇ ਪਿੰਡ ਦੀ ਜਿਹੜੀ ਜ਼ਿਆਦਾਤਰ ਆਬਾਦੀ ਹੈ, ਉਹ ਖੇਤੀ ਤੇ ਨਿਰਭਰ ਕਰਦੀ ਹੈ। ਖੇਤੀ 'ਚ ਹੁਣ ਤੁਸੀਂ ਦੇਖ ਸਕਦੇ ਹੋ, ਸਾਡੇ ਜਦੋਂ ਫਸਲਾਂ ਹੀ ਮਰ ਗਈਆਂ, ਸਾਡੇ ਖੇਤਾਂ 'ਚ ਪਾਣੀ ਘੁੰਮ ਰਿਹਾ ਹੈ। ਸਾਨੂੰ ਪਹਿਲਾਂ ਵੀ ਸੁਖਾਲਾ ਕਦੇ ਮੁਆਵਜ਼ਾ ਮਿਲਿਆ ਨਹੀਂ। ਜੇ ਮਿਲਿਆ ਹੈ ਥੋੜ੍ਹਾ ਬਹੁਤਾ, ਉਹ ਇੱਕ ਕਿਸਮ ਤੋਂ ਹਾਥੀ ਦੇ ਮੂੰਹ 'ਚ ਜੀਰਾ ਪਾਣੇ ਵਾਲੀ ਗੱਲ ਹੈ ਜਾਂ ਊਂਠ ਦੇ ਮੂੰਹ 'ਚ ਜੀਰਾ ਪਾਣੇ ਵਾਲੀ ਗੱਲ ਹੈ। ਕਿਸੇ ਤਰ੍ਹਾਂ ਦਾ ਪ੍ਰੋਪਰ ਸਾਨੂੰ ਕਦੇ ਮੁਆਵਜ਼ਾ ਨਹੀਂ ਮਿਲਿਆ। ਹੁਣ ਵੀ ਦੇਖੋ ਤੁਸੀਂ, ਹਲੇ ਤੱਕ ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਕਿਸੇ ਤਰ੍ਹਾਂ ਦਾ ਕੋਈ ਉਹਨਾਂ ਨੇ ਰਾਹਤ ਸਮੱਗਰੀ ਜਾਂ ਕਿਸੇ ਤਰ੍ਹਾਂ ਦਾ ਸਾਨੂੰ ਬਸ ਇਹੀ ਹੈ ਕਿ ਹਾਈ ਅਲਰਟ ਤੇ ਹੈ ਜੀ, ਤੁਸੀਂ ਸੇਫ ਜਗ੍ਹਾ ਤੇ ਚਲੇ ਜਾਓ। ਸੇਫ ਜਗ੍ਹਾ ਤੇ ਕਿੱਥੇ ਜਾਈਏ? ਸਰਕਾਰ ਨੇ ਕਿਆ ਪ੍ਰਬੰਧ ਕੀਤੇ ਨੇ, ਉਸ ਤਰ੍ਹਾਂ ਕਿਸੇ ਤਰ੍ਹਾਂ ਸਾਨੂੰ ਜਾਣੂ ਨਹੀਂ ਕਰਵਾਇਆ ਗਿਆ। ਤੇ ਤੁਸੀਂ ਮੇਰੇ ਹਿਸਾਬ ਨਾਲ ਘੱਟ ਤੋਂ ਘੱਟ 150 200 ਪਿੰਡ ਜਿਹੜਾ ਨੰਗਲ ਤੋਂ ਲੈ ਕੇ ਅਨੰਦਪੁਰ ਸਾਹਿਬ ਦੇ ਵਿਚਾਲੇ ਹੜ੍ਹ ਦੀ ਚਪੇਟ 'ਚ ਹੈ। 10-12 ਪਿੰਡ ਮੈਂ ਇੱਥੇ ਦੇ ਗਿਣਾਉਂਦਾ, ਗੱਜਪੁਰ ਹੋ ਗਿਆ, ਚੰਦਪੁਰ ਹੋ ਗਿਆ ਜੀ, ਸ਼ਾਹਪੁਰ ਹੋ ਗਿਆ, ਬੁਰਜ ਹੋ ਗਿਆ, ਹਰੀਆਲ ਹੋ ਗਿਆ, ਮਹਿੰਦਰੀ ਹੋ ਗਿਆ, ਖੇੜੀ, ਅਮਰਪੁਰ ਬੇਲਾ, ਗੋਬਿੰਦਪੁਰ ਬੇਲਾ, ਇਹ ਜਿਹੜੇ ਪਿੰਡ ਹੈ ਹੜ੍ਹ ਦੀ ਚਪੇਟ 'ਚ ਹੈ। ਹਲੇ ਤੱਕ ਜਾਨੀ ਮਾਲ ਦਾ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਇਆ ਹੈ।
ਮੇਰਾ ਨਾਮ ਜੀ ਸੁਖਵਿੰਦਰ ਸਿੰਘ ਸੈਣੀ, ਮੈਂ ਪਿੰਡ ਗੱਜਪੁਰ ਦਾ ਰਹਿਣ ਵਾਲਾ ਜੀ। ਸਾਡੇ ਪਿੰਡਾਂ ਦੇ ਵਿੱਚ ਇਸ ਟਾਈਮ ਜਿਹੜੀ ਹੜ੍ਹਾਂ ਦੀ ਮਾਰ ਪਈ ਹੋਈ ਹੈ, ਇਸ ਨਾਲ ਬਹੁਤ ਹੀ ਜ਼ਿਆਦਾ ਨੁਕਸਾਨ ਸਾਡੇ ਪਿੰਡਾਂ ਦੀ ਖੇਤੀ ਦਾ ਹੋਇਆ। ਪਸ਼ੂਆਂ ਵਾਸਤੇ ਜੋ ਵੀ ਚਾਰਾ ਬੀਜਿਆ ਹੋਇਆ ਸੀ, ਸਾਰੇ ਦਾ ਨੁਕਸਾਨ ਹੋ ਚੁੱਕਾ ਹੈ। ਇਹ ਜਿਹੜਾ ਪਾਣੀ ਪਹਿਲਾਂ 15 ਦਿਨ ਪਹਿਲਾਂ ਆਇਆ ਸੀ, ਉਸ ਨੇ ਸਾਡਾ ਬਹੁਤ ਵੱਡਾ ਨੁਕਸਾਨ ਕਰ ਦਿੱਤਾ ਸੀ। ਸਾਰੀ ਫਸਲ ਜਿਹੜੀ ਬੀਜੀ ਹੋਈ ਸੀ ਤਬਾਹ ਹੋ ਚੁੱਕੀ ਸੀ। ਅਸੀਂ ਦੁਬਾਰਾ ਉਸ ਦੀ ਬਿਜਾਈ ਕੀਤੀ ਤੇ ਆ ਫੇਰ ਅੱਜ ਜਿਹੜਾ ਦੁਬਾਰਾ ਪਾਣੀ ਦੀ ਮਾਰ ਉਸ ਫਸਲ ਤੇ ਪਈ ਤੇ ਸਾਡੀ ਜਿਹੜੀ ਫਸਲ ਹੈ ਉਹ ਦੁਬਾਰਾ ਹੜ੍ਹ ਚੁੱਕੀ ਹੈ, ਉਹ ਬਰਬਾਦ ਹੋ ਚੁੱਕੀ ਹੈ। ਪਸ਼ੂਆਂ ਵਾਸਤੇ ਚਾਰਾ ਵੀ ਬਚਿਆ ਨਹੀਂ ਹੈ। ਪ੍ਰਸ਼ਾਸਨ ਨੂੰ ਬੇਨਤੀ ਹੈ, ਗਰਾਊਂਡ ਲੈਵਲ ਤੇ ਆ ਕੇ ਚੈੱਕ ਕਰੋ ਕੀ ਕੀ ਨੁਕਸਾਨ ਹੋ ਰਹੇ ਨੇ ਹੜ੍ਹਾਂ ਦੇ ਨਾਲ। ਗਰਾਊਂਡ ਤੇ ਆਓ ਤਾਂ ਜੋ ਪਤਾ ਲੱਗੇ, ਲੋਕਾਂ ਦੇ ਰਿਪੋਰਟ ਲਓ, ਕੀ ਤੁਹਾਡਾ ਨੁਕਸਾਨ ਹੋਇਆ, ਕੀ ਅਸੀਂ ਉਸ ਦੀ ਭਰਪਾਈ ਕਰ ਸਕਦੇ ਹਾਂ।
ਇਸ ਤਰ੍ਹਾਂ ਹੈਗਾ, ਜਿਵੇਂ ਤੁਸੀਂ ਵੀ ਅਲੱਗ-ਅਲੱਗ ਚੈਨਲਾਂ ਤੇ ਜਾਂ ਨਿਊਜ਼ 'ਚ ਆਪਾਂ ਦੇਖ ਰਹੇ ਹਾਂ, ਹਿਮਾਚਲ ਦੇ ਵਿੱਚ ਬਹੁਤ ਜ਼ਿਆਦਾ ਜਿਹੜੀ ਬਾਰਿਸ਼ ਹੋਈ ਆ, ਪਿਛਲੇ ਕਾਫੀ ਸਾਲਾਂ ਦੇ ਰਿਕਾਰਡ ਟੁੱਟੇ ਆ। ਬਿਆਸ ਕੈਚਮੈਂਟ 'ਚ ਵੀ ਹੋਈ ਆ, ਲੇਕਿਨ ਸਤਲੁਜ ਕੈਚਮੈਂਟ 'ਚ ਉਹਦੇ ਕੰਪੈਰੀਟਿਵਲੀ ਘੱਟ ਹੋਈ ਆ, ਜਿੱਥੇ ਕਿ ਭਾਖੜੇ ਦੇ ਵਿੱਚ ਪਾਣੀ ਆਉਂਦਾ। ਹਾਂ, ਪਾਣੀ ਜ਼ਰੂਰ ਆਇਆ, ਲੇਕਿਨ ਸਾਡੇ ਡੈਮਾਂ ਨੇ ਜਿਹੜਾ ਡਾਊਨਸਟਰੀਮ ਏਰੀਆ ਨੂੰ ਇਹ ਬਚਾਇਆ। ਅੱਜ ਤੱਕ ਜਿਹੜਾ ਅਸੀਂ ਸਾਰਾ ਇਹ ਪਾਣੀ ਨੂੰ ਸਟੋਰ ਕੀਤਾ ਹੈਗਾ। ਕਾਫੀ ਹੈਵੀ ਫਲੱਡ ਆਏ ਸੀਗੇ ਤੇ ਹੁਣ ਜਿਹੜੇ ਹਜੇ ਵੀ ਸਾਡੇ ਕੋਲੇ ਸਟੋਰੇਜ ਦੇ ਵਿੱਚ ਮਾਰਜਨ ਹੈ ਥੋੜ੍ਹਾ ਜਿਹਾ, ਤੇ ਅਸੀਂ ਪਾਣੀ ਨੂੰ ਜੋ ਫਲੱਡ ਆ ਰਿਹਾ ਉਹਨੂੰ ਸਟੋਰ ਕਰ ਰਹੇ ਹਾਂ ਤੇ ਇਨਫਲੋ ਹੁਣ ਜਿਹੜੇ ਅੱਜ ਜਿਹੜੇ ਉਹ ਘਟਣੇ ਸ਼ੁਰੂ ਹੋ ਗਏ ਆ। ਅਸੀਂ ਆਸ ਕਰਦੇ ਹਾਂ ਕਿ ਕੰਟਰੋਲਡ ਰਿਲੀਜ਼ ਹੀ ਡੈਮਾਂ ਤੋਂ ਜਿਹੜੇ ਚੱਲਣਗੇ। ਨਹੀਂ, ਭਾਖੜੇ ਦੇ ਵਿੱਚ ਇਸ ਤਰ੍ਹਾਂ ਦਾ ਨਹੀਂ ਰਿਹਾ। ਭਾਖੜੇ ਦੇ ਵਿੱਚ ਤਾਂ ਜਿਹੜਾ 2 ਲੱਖ ਕਿਊਸੈਕ ਤੱਕ ਦਾ ਹੀ ਆਇਆ ਸੀ ਪਿੱਛੇ। ਔਰ ਜਿਹੜਾ ਪੌਂਗ ਦੇ ਵਿੱਚ ਜਿਹੜਾ ਹੈਗਾ, ਚਲੋ ਮੇਰਾ ਏਰੀਆ ਤਾਂ ਨਹੀਂ ਮੈਂ ਦੱਸ ਸਕਦਾ, ਲੇਕਿਨ ਕੱਲ੍ਹ ਚਲੋ ਇੱਕ ਜਨਰਲ ਸਾਰੇ ਸੀਗਾ ਕਿ ਬਿਆਸ ਦੇ ਵਿੱਚ ਬਹੁਤ ਜ਼ਿਆਦਾ ਉੱਧਰ ਮੰਡੀ ਵਾਲਾ ਇਲਾਕਾ ਜਾਂ ਹੋਰ ਜਿੱਥੋਂ ਕੈਚਮੈਂਟ 'ਚ ਪਾਣੀ ਆਉਂਦਾ, ਕਾਫੀ ਬੱਦਲ ਵਗੈਰਾ ਫਟੇ ਆ ਤੇ ਹਾਈਐਸਟ ਜਿਹੜਾ ਉਹ ਇਨਫਲੋ ਜਿਹੜੇ ਉਹਦੇ 'ਚ ਆਏ ਆ, ਲੇਕਿਨ ਪੌਂਗ ਡੈਮ ਨੇ ਵੀ ਉਹ ਸਾਰਾ ਅਬਜ਼ੌਰਬ ਕੀਤਾ ਤੇ ਡਾਊਨਸਟਰੀਮ ਏਰੀਆ ਨੂੰ ਸਾਰਿਆਂ ਨੂੰ ਬਚਾਇਆ। ਇਹ ਸਾਡੇ ਡੈਮਾਂ ਦੀ ਦੇਣ ਹੈਗੀ ਆ।